ਪੁਲਿਸ ਦਾ, ਏਜੰਸੀਆਂ ਦਾ, ਜੋ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣੀਆਂ ਹੁੰਦੀਆਂ ਨੇਗੀਆਂ ਇਸ ਕੇਸ ਨੂੰ ਲੈ ਕੇ, ਜੋ ਇਸ ਕੇਸ ਦੇ ਉੱਤੇ ਕੰਮ ਕਰਦੇ ਹੁੰਦੀਆਂ, ਉਹਨਾਂ ਲਈ ਇਹ ਦੋਵੇਂ ਸਿਰਦਰਦ ਬਣ ਗਏ ਹੁੰਦੇ ਹੈਗੇ। ਪਰ ਉਹਨਾਂ ਦਾ ਧਿਆਨ ਕਿਤੇ ਨਾ ਕਿਤੇ ਜੋ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਗੈਂਗਸਟਰ ਦੀ ਅੱਖ ਨਾਲ ਦੇਖਿਆ ਜਾਂਦਾ ਹੈਗਾ, ਪੁਲਿਸ ਦਾ ਧਿਆਨ ਉਹਨਾਂ ਵੱਲ ਹੁੰਦਾ ਹੈਗਾ। ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਨੇ, 50 ਲੱਖ ਦਾ ਇਨਾਮ ਵੀ ਇਹਨਾਂ ਸਿਰ ਰੱਖਿਆ ਜਾਂਦਾ ਹੈਗਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਸੋ ਉਸੇ ਹੀ ਲੜੀ ਦਾ ਦੂਜਾ ਭਾਗ, ਪਹਿਲਾ ਭਾਗ ਆਪਾਂ ਪਾਇਆ ਸੀ ਜਿਸ ਦੇ ਵਿੱਚ ਆਪਾਂ ਰਮਨਦੀਪ ਬੱਗਾ ਕੈਨੇਡੀਅਨ, ਹਰਦੀਪ ਸਿੰਘ ਸ਼ੇਰੇ ਬਾਰੇ ਕੁਝ ਗੱਲਾਂ ਦੱਸੀਆਂ ਸੀ, ਮੈਂਸ਼ਨ ਕੀਤੀਆਂ ਸੀ। ਉਸੇ ਹੀ ਲੜੀ ਦਾ ਦੂਜਾ ਭਾਗ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦੇਖਣ ਨੂੰ ਤੇ ਸਿੱਖਣ ਨੂੰ ਮਿਲੂਗਾ ਵੀ ਯੋਧੇ ਤੇ ਸੋਧੇ ਦੇ ਵਿੱਚ ਫਰਕ ਕੀ ਹੁੰਦਾ, ਹੀਰੇ ਤੇ ਖੀਰੇ ਦੇ ਵਿੱਚ ਕੀ ਫਰਕ ਹੁੰਦਾ। ਜਿਵੇਂ ਮੈਂ ਅਕਸਰ ਕਹਿ ਦਿੰਦਾ ਹੁੰਦਾ, ਕਈ ਲੋਕ ਕੋਈ ਵੀ ਸੰਘਰਸ਼ ਲੜਦੇ ਆ, ਸੰਘਰਸ਼ ਦੇ ਨਾਂ ਤੇ ਸਿਰਫ ਉਹ ਡੀਂਗਾਂ ਮਾਰਦੇ ਆ, ਹੋਰ ਕੱਖ ਵੀ ਨਹੀਂ ਕਰਦੇ। ਉਵੇਂ ਹੀ ਇਹਨਾਂ ਨੇ ਜੋ ਸੰਘਰਸ਼ ਲੜੇ ਆ, ਉਸ ਸੰਘਰਸ਼ ਦੇ ਵਿੱਚ ਕੀ ਕੀ ਮੁਸ਼ਕਲਾਂ ਇਹਨਾਂ ਦੇ ਸਾਹਮਣੇ ਆਈਆਂ, ਸੋ ਉਹ ਮੈਂ ਪੂਰੀ ਇਸ ਰਿਪੋਰਟ ਦੇ ਵਿੱਚ ਦੱਸੂੰਗਾ ਵੀ ਕਿਵੇਂ ਇਹਨਾਂ ਨੇ ਪੂਰਾ ਨੈਟਵਰਕ ਜੋੜਿਆ ਤੇ ਸਾਰਿਆਂ ਦੇ ਨਾਮ ਮੈਂ ਮੈਂਸ਼ਨ ਕਰੂੰਗਾ ਤੇ ਜੋ ਜੋ ਉਹਨਾਂ ਦੇ ਸਿਰ ਇਲਜ਼ਾਮ ਲੱਗੇ ਜਾਂ ਜੋ ਜੋ ਉਹਨਾਂ ਦੇ ਘਟਨਾਕ੍ਰਮ ਕੀਤੇ ਉਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਇੱਕ ਕਰਕੇ 7 ਹੱਤਿਆਵਾਂ ਨੂੰ ਅੰਜਾਮ ਦੇ ਦਿੰਦੇ ਆ ਰਮਨਦੀਪ ਬੱਗਾ ਤੇ ਹਰਦੀਪ ਸਿੰਘ ਸ਼ੇਰਾ, ਜੋ ਜੋ ਟਾਰਗੇਟ ਇਹਨਾਂ ਨੂੰ ਦਿੱਤੇ ਹੁੰਦੇ ਆ। 8ਵੀਂ ਹੱਤਿਆ ਇਹਨਾਂ ਨੇ ਕਰਨੀ ਹੁੰਦੀ ਹੈਗੀ ਅਮਿਤ ਅਰੋੜੇ ਦੀ। ਇਹਨਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ ਤੇ ਗੋਲੀ ਉਸ ਦੇ ਧੌਣ ਤੇ ਲੱਗਦੀ ਹੈ ਪਿੱਛੇ, ਪਰ ਉਹ ਬਚ ਜਾਂਦਾ। ਜਿਹੜੇ 7 ਕਤਲ ਇਹਨਾਂ ਨੇ ਕੀਤੇ ਸੀਗੇ, ਉਹ ਕਤਲ ਕੋਈ ਆਮ ਨਹੀਂ ਸੀ। ਉਹਨਾਂ ਕਤਲਾਂ ਦਾ ਸੰਬੰਧ ਕਿਸੇ ਨਾ ਕਿਸੇ ਸੰਸਥਾ ਨਾਲ ਸੀ। ਜਿਵੇਂ ਮੈਂ ਪਹਿਲੇ ਭਾਗ ਦੇ ਵਿੱਚ ਦੱਸਿਆ ਵੀ ਕੋਈ ਆਰਮੀ ਦਾ ਬ੍ਰਿਗੇਡੀਅਰ ਸੀ, ਕੋਈ RSS ਦਾ ਬੜਾ ਨਜ਼ਦੀਕੀ ਸੀ, ਕੋਈ ਸਰਸੇ ਵਾਲੇ ਸਾਧ ਦਾ ਬੜਾ ਨਜ਼ਦੀਕੀ ਸੀਗਾ। ਸੋ ਇਹਨਾਂ ਸੱਤੇ ਕਤਲਾਂ ਨੂੰ ਲੈ ਕੇ, 7 ਹੱਤਿਆਵਾਂ ਨੂੰ ਲੈ ਕੇ ਪੁਲਿਸ, NIA ਉਹ ਬੜੀਆਂ ਹੈਰਾਨ ਤੇ ਬੜੀਆਂ ਪਰੇਸ਼ਾਨ ਹੁੰਦੀਆਂ। ਉਹਦਾ ਕਾਰਨ ਇਹ ਹੁੰਦਾਗਾ, ਨਾ ਤਾਂ ਰਮਨਦੀਪ ਉਰਫ ਬੱਗੇ ਦਾ ਕੋਈ ਕ੍ਰਿਮੀਨਲ ਰਿਕਾਰਡ ਸੀ ਪਹਿਲਾਂ, ਨਾ ਹਰਦੀਪ ਸਿੰਘ ਸ਼ੇਰੇ ਦਾ ਕੋਈ ਕ੍ਰਿਮੀਨਲ ਰਿਕਾਰਡ ਸੀ। ਉਸ ਟਾਈਮ ਹਰਦੀਪ ਸ਼ੇਰੇ ਦੀ ਉਮਰ 20 ਤੋਂ 21 ਸਾਲ ਦੀ ਸੀਗੀ। ਪੁਲਿਸ ਦਾ, ਏਜੰਸੀਆਂ ਦਾ, ਜੋ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣੀਆਂ ਹੁੰਦੀਆਂ ਨੇਗੀਆਂ ਇਸ ਕੇਸ ਨੂੰ ਲੈ ਕੇ, ਜੋ ਇਸ ਕੇਸ ਦੇ ਉੱਤੇ ਕੰਮ ਕਰਦੇ ਹੁੰਦੀਆਂ, ਉਹਨਾਂ ਲਈ ਇਹ ਦੋਵੇਂ ਸਿਰਦਰਦ ਬਣ ਗਏ ਹੁੰਦੇ ਹੈਗੇ। ਪਰ ਉਹਨਾਂ ਦਾ ਧਿਆਨ ਕਿਤੇ ਨਾ ਕਿਤੇ ਜੋ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਗੈਂਗਸਟਰ ਦੀ ਅੱਖ ਨਾਲ ਦੇਖਿਆ ਜਾਂਦਾ ਹੈਗਾ, ਪੁਲਿਸ ਦਾ ਧਿਆਨ ਉਹਨਾਂ ਵੱਲ ਹੁੰਦਾ ਹੈਗਾ। ਸ਼ੱਕ ਦੀ ਸੂਈ ਉਸ ਟਾਈਮ ਸਰਗਰਮ ਦਵਿੰਦਰ ਬੰਬੀਹੇ ਵੱਲ ਵੀ ਜਾਂਦੀ ਹੈ, ਜੈਪਾਲ ਵੱਲ ਵੀ ਜਾਂਦੀ ਹੈ, ਪਰ ਕੋਈ ਕਲੂ ਨਹੀਂ ਮਿਲਦਾ ਹੈਗਾ।
ਦੂਸਰੇ ਪਾਸੇ ਨਾਭੇ ਜੇਲ੍ਹ ਦੇ ਵਿੱਚ ਬੈਠਾ ਹਰਮਿੰਦਰ ਸਿੰਘ ਮਿੰਟੂ ਤੇ ਪਾਕਿਸਤਾਨ 'ਚ ਬੈਠਾ ਹਰਮੀਤ ਸਿੰਘ PhD, ਇਹ ਆਪਸ ਦੇ ਵਿੱਚ ਕਨੈਕਸ਼ਨ ਜੋੜ ਕੇ ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ ਹੁੰਦਾ। ਬੜੇ ਸਿਰਦਰਦ ਬਣ ਗਏ ਹੁੰਦੇ ਹੈਗੇ ਇਹ ਪੁਲਿਸ ਲਈ, ਇੰਡੀਅਨ ਏਜੰਸੀਆਂ ਲਈ, ਟੀਮਾਂ ਲਈ ਵੀ ਇਹ ਦੋ ਜਾਣੇ ਇਹ ਕੌਣ ਨੇ, ਇਹਨਾਂ ਦੀ ਪਹਿਚਾਣ ਨਹੀਂ ਹੁੰਦੀ ਹੁੰਦੀ। ਜੱਗੀ ਜੌਹਲ ਉਹਨਾਂ ਦਿਨਾਂ ਦੇ ਵਿੱਚ ਇੰਡੀਆ ਆਇਆ ਹੁੰਦਾ, ਜਗਤਾਰ ਸਿੰਘ ਜੱਗੀ ਜੌਹਲ ਵਿਆਹ ਕਰਾਉਣ। ਹੁਣ ਜੱਗੀ ਜੌਹਲ ਦੀਆਂ ਮੁਲਾਕਾਤਾਂ ਹਰਮਿੰਦਰ ਸਿੰਘ ਮਿੰਟੂ ਨਾਲ ਵੀ ਹੋਈਆਂ ਸੀ। ਇਹ ਜਦੋਂ ਜੱਗੀ ਜੌਹਲ ਦੀ ਇੰਟਰੋਗੇਸ਼ਨ ਹੋਈ ਸੀ, ਉਦੋਂ ਇਹ ਖੁਲਾਸੇ ਜੱਗੀ ਜੌਹਲ ਨੇ ਕੀਤੇ ਸੀ। ਦੂਸਰਾ, ਜੱਗੀ ਜੌਹਲ ਨੇ ਦੁਨੀਆ ਲੈਵਲ ਤੇ ਇੱਕ ਸਾਈਟ ਵੀ ਤਿਆਰ ਕੀਤੀ ਸੀ, YouTube ਦਾ ਚੈਨਲ ਵੀ ਤਿਆਰ ਕੀਤਾ ਸੀ। ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀਗਾ ਵੀ ਸਿੱਖਾਂ ਨਾਲ 1984 ਦੇ ਵਿੱਚ ਧੱਕਾ ਹੋਇਆ, ਸਿੱਖਾਂ ਦੀ ਨਸਲਕੁਸ਼ੀ ਹੋਈ ਆ। ਸੋ ਕਿਤੇ ਨਾ ਕਿਤੇ ਜਦੋਂ ਆਪਾਂ ਜੋ ਇਹ ਵਿਚਾਰਧਾਰਾ ਚੱਲ ਰਹੀ ਆ ਇੰਡੀਅਨ ਤੇ ਖਾਲਿਸਤਾਨੀਆਂ ਦੀ, ਉਹਦੇ ਵਿੱਚ ਇੰਡੀਅਨ ਸਟੇਟ ਨੂੰ ਵੀ ਨੀਵਾਂ ਦਿਖਾਇਆ ਜਾ ਰਿਹਾ। ਕਿਤੇ ਨਾ ਕਿਤੇ ਜਿਹੜੀਆਂ ਵੱਡੇ ਲੈਵਲ ਤੇ ਇੰਡੀਅਨ ਏਜੰਸੀਆਂ ਕੰਮ ਕਰਦੀਆਂ ਹੁੰਦੀਆਂ, ਉਹ ਕਦੇ ਵੀ ਨਹੀਂ ਚਾਹਣਗੀਆਂ ਵੀ ਸਾਨੂੰ ਪੂਰੀ ਦੁਨੀਆ ਲੈਵਲ ਦੇ ਉੱਤੇ ਭੰਡਿਆ ਜਾਵੇ। ਉਹ ਇਹ ਗੱਲ ਵੀ ਬਾਹਰ ਆ ਜਾਂਦੀ ਆ ਵੀ ਉਹ ਸਾਈਟ ਆ ਜੱਗੀ ਜੌਹਲ ਦੀ ਤਿਆਰ ਕੀਤੀ ਵੀ ਆ। ਜੱਗੀ ਜੌਹਲ ਦੀਆਂ ਉਹਨਾਂ ਦਿਨਾਂ ਦੇ ਵਿੱਚ ਮੁਲਾਕਾਤਾਂ ਰਮਨਦੀਪ ਬੱਗੇ ਨਾਲ ਵੀ ਹੁੰਦੀਆਂ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੱਗੀ ਜੌਹਲ ਹਰਮਿੰਦਰ ਸਿੰਘ ਮਿੰਟੂ ਦੇ ਸੰਪਰਕ ਦੇ ਵਿੱਚ ਵੀ ਹੁੰਦਾ। ਥੋੜੇ ਬਹੁਤੇ ਕਲੂ ਕਾਨੂੰਨ ਨੂੰ ਮਿਲਦੇ ਆ, ਪੁਲਿਸ ਨੂੰ ਮਿਲਦੇ ਆ, ਏਜੰਸੀਆਂ ਨੂੰ ਮਿਲਦੀ ਆ। ਜਿਵੇਂ ਮੈਂ ਹਰ ਵੀਡੀਓ ਦੇ ਵਿੱਚ ਕਹਿਣਾਗਾ ਵੀ ਕਿਸੇ ਵੀ ਦੇਸ਼ ਦਾ ਕਾਨੂੰਨ ਆ, ਉਹ ਕ੍ਰਿਮੀਨਲ ਨਾਲੋਂ ਵੱਧ ਕੇ ਹੀ ਹੁੰਦਾ। ਜੇ ਕੋਈ ਵੀ ਬੰਦਾ ਕ੍ਰਾਈਮ ਕਰਦਾ, ਉਹ ਦੋ ਕਦਮ ਸੋਚਦਾ ਤਾਂ ਕਾਨੂੰਨ ਹਮੇਸ਼ਾ 10 ਕਦਮ ਸੋਚਦਾ ਹੀ ਹੈਗਾ ਵੀ ਕਿਤੇ ਨਾ ਕਿਤੇ ਬੰਦਾ ਕੋਈ ਨਾ ਕੋਈ ਕਲੂ ਛੱਡ ਹੀ ਦਿੰਦਾ, ਕਾਨੂੰਨ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਕਰਕੇ ਉੱਥੇ ਤੱਕ ਪਹੁੰਚ ਹੀ ਜਾਂਦਾ। ਉਵੇਂ ਹੀ ਪਹਿਲਾਂ ਜਿੰਮੀ ਨੂੰ ਅਰੈਸਟ ਕੀਤਾ ਜਾਂਦਾਗਾ, ਜਿੰਮੀ ਦੁਆਰਾ ਜੱਗੀ ਜੌਹਲ ਨੂੰ ਅਰੈਸਟ ਕੀਤਾ ਜਾਂਦਾਗਾ। ਫਿਰ ਜੱਗੀ ਜੌਹਲ ਦੀ ਇੰਟਰੋਗੇਸ਼ਨ ਹੁੰਦੀ ਆ। ਇੰਟਰੋਗੇਸ਼ਨ ਦੇ ਵਿੱਚ ਜੱਗੀ ਜੌਹਲ ਕਈ ਖੁਲਾਸੇ ਕਰਦਾ ਤੇ ਉਹਨਾਂ ਖੁਲਾਸਿਆਂ ਦੇ ਵਿੱਚ ਨਾਮ ਮੂਹਰੇ ਆਉਂਦਾਗਾ ਰਮਨਦੀਪ ਸਿੰਘ ਬੱਗੇ ਦਾ, ਜੋ ਟਾਰਗੇਟ ਕਿਲਿੰਗ ਦੇ ਵਿੱਚ ਮੋਟਰਸਾਈਕਲ ਚਲਾਉਂਦਾ ਹੁੰਦਾਗਾ। ਸੋ ਅਖਬਾਰਾਂ ਦੇ ਉੱਪਰ ਨਿਊਜ਼ਾਂ ਵੀ ਲੱਗਦੀਆਂ ਨੇ, ਕਿਉਂਕਿ ਕਈ CCTV footage ਦੇ ਵਿੱਚ ਇਹ ਆ ਚੁੱਕੇ ਹੁੰਦੇ ਆ, ਪਰ ਇਹਨਾਂ ਦੇ ਮੂੰਹ ਬੰਨ੍ਹੇ ਹੁੰਦੇ ਆ, ਇਹਨਾਂ ਦੀ ਪ੍ਰੋਪਰ ਪਹਿਚਾਣ ਨਹੀਂ ਹੁੰਦੀ। ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਨੇ, 50 ਲੱਖ ਦਾ ਇਨਾਮ ਵੀ ਇਹਨਾਂ ਸਿਰ ਰੱਖਿਆ ਜਾਂਦਾ ਹੈਗਾ ਤੇ ਪੁਲਿਸ ਦੇ ਵਧੀਆ ਰੈਂਕ ਦੀ ਨੌਕਰੀ ਤੱਕ ਰੱਖੀ ਜਾਂਦੀ ਹੁੰਦੀ ਹੈ ਵੀ ਜੋ ਬੰਦਾ ਇਹਨਾਂ ਨੂੰ ਫੜਾਊਗਾ। ਉਹ ਜਦੋਂ ਰਮਨਦੀਪ ਬੱਗੇ ਦਾ ਨਾਮ ਬਾਹਰ ਨਿਕਲ ਕੇ ਆਉਂਦਾਗਾ, ਅਖਬਾਰਾਂ ਦੇ ਵਿੱਚ ਪੋਸਟਰ ਵੀ ਲਾਏ ਜਾਂਦੇ ਹੈਗੇ ਇਹਨਾਂ ਦੇ ਨਾਮਾਂ ਦੇ ਵੀ ਇਹਨਾਂ ਦੀ ਸਾਨੂੰ ਭਾਲ ਆ ਗਈ, ਜਾਣੀ ਕਿ ਇਹਨਾਂ ਦੀ ਭਾਰਤੀ ਏਜੰਸੀਆਂ ਨੂੰ, ਪੁਲਿਸ ਨੂੰ, NIA ਨੂੰ ਭਾਲ ਆ ਗਈ। ਸੋ ਇਦਾਂ ਹੀ ਰਮਨਦੀਪ ਸਿੰਘ ਬੱਗਾ ਜਦੋਂ ਸ਼ੱਕ ਦੇ ਘੇਰੇ ਦੇ ਵਿੱਚ ਪੂਰਾ ਆ ਜਾਂਦਾਗਾ ਤਾਂ ਰਮਨਦੀਪ ਸਿੰਘ ਬੱਗੇ ਦਾ ਪਤਾ ਕਰਵਾਇਆ ਜਾਂਦਾਗਾ। ਇਸ ਗੱਲ ਨੂੰ ਮੈਂ ਇੱਥੇ ਰੋਕ ਕੇ ਇੱਕ ਦੋ ਗੱਲਾਂ ਤੁਹਾਨੂੰ ਦੱਸਣੀਆਂ ਬੜੀਆਂ ਜ਼ਰੂਰੀ ਨੇਗੀਆਂ। ਗੁਗਨੀ ਗਰੇਵਾਲ ਵੀ ਜੇਲ੍ਹ ਦੇ ਵਿੱਚ ਬੈਠਾ ਹੈਰਾਨ ਵੀ ਹੁੰਦਾ। ਇਹ ਵੀ ਗੱਲਾਂ ਇੰਟਰੋਗੇਸ਼ਨ ਚ ਬਾਹਰ ਨਿਕਲ ਕੇ ਆਈਆਂ ਨੇ ਵੀ ਗੁਗਨੀ ਗਰੇਵਾਲ ਨੇ ਵੀ ਰਮਨਦੀਪ ਬੱਗੇ ਨੂੰ ਕਿਹਾ ਸੀਗਾ ਵੀ ਤੁਸੀਂ ਇੰਨਾ ਅਸਲਾ ਕਰਦੇ ਕੀ ਹੋ, ਕਹਿੰਦੇ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀਗਾ ਤਾਂ ਮਹੀਨੇ ਬਾਅਦ ਰਮਨਦੀਪ ਬੱਗਾ ਉਹ ਤੋਂ ਵੈਪਨਾਂ ਦੀ ਮੰਗ ਕਰਦਾ ਹੁੰਦਾ ਸੀਗਾ ਵੀ ਮੈਨੂੰ ਵੈਪਨ ਹੋਰ ਚਾਹੀਦੇ ਆ। ਗੁਗਨੀ ਗਰੇਵਾਲ ਨੇ ਜਦੋਂ ਪੁੱਛਿਆ ਵੀ ਸੀਗਾ ਵੀ ਤੁਸੀਂ ਵੈਪਨਾਂ ਦਾ ਕਰਦੇ ਕੀ ਹੋ, ਤਾਂ ਰਮਨਦੀਪ ਬੱਗੇ ਦਾ ਜਵਾਬ ਸੀਗਾ ਵੀ ਮੈਂ ਤੁਹਾਡੇ ਤੋਂ ਲੈ ਕੇ ਅੱਗੇ ਵੇਚ ਦਿੰਦਾ, ਮੈਂ ਸਪਲਾਇਰ ਆ। ਪਰ ਇਹ ਨਹੀਂ ਸੀ ਪ੍ਰੋਪਰ ਦੱਸਿਆ ਵੀ ਅਸੀਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਨੇ ਆ, ਕਿਉਂਕਿ ਰਮਨਦੀਪ ਬੱਗੇ ਦਾ ਤੇ ਗੁਗਨੀ ਗਰੇਵਾਲ ਦਾ ਪਿੰਡ ਨੇੜੋ ਨੇੜ ਸੀਗਾ। ਦੂਸਰੀ ਗੱਲ, ਬੱਗੇ ਹੁਣਾਂ ਦਾ, ਸ਼ੇਰੇ ਹੁਣਾਂ ਦਾ ਇੰਨਾ ਲੰਮਾ ਸਰਕਲ ਇਸ ਕਰਕੇ ਚੱਲ ਗਿਆ, ਇੱਕ ਤਾਂ ਇਹਨਾਂ ਨੇ ਕੋਈ ਫੇਸਬੁੱਕ ਤੇ ਪੋਸਟ ਨਹੀਂ ਪਾਈ ਵੀ ਜਾਂ ਅਸੀਂ ਕਿਸੇ ਵੀ ਹੱਤਿਆ ਦੀ ਜ਼ਿੰਮੇਵਾਰੀ ਲਈ ਆ। ਦੂਸਰਾ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਬਿਲਕੁਲ ਜ਼ੀਰੋ ਸੀ। ਹੁਣ ਉਸੇ ਹੀ ਜੋ ਸੰਘਰਸ਼ ਇਹਨਾਂ ਨੇ ਵਿੱਢਿਆ ਸੀਗਾ KLF ਨੂੰ ਲੈ ਕੇ, ਉਹ ਚੱਲਦੇ ਸੰਘਰਸ਼ ਦੇ ਵਿੱਚ ਰਮਨਦੀਪ ਬੱਗੇ ਦੇ ਪਿੰਡ ਦੇ ਕੁਝ ਨੌਜਵਾਨ ਜਿਨ੍ਹਾਂ ਦੀ ਸ਼ਰਾਬ ਪੀਤੀ ਹੁੰਦੀ ਹੈਗੀ, ਉਹ ਰਮਨਦੀਪ ਬੱਗੇ ਤੇ ਹਮਲਾ ਕਰ ਦਿੰਦੇ ਹੈਗੇ, ਕਿਉਂਕਿ ਰਮਨਦੀਪ ਬੱਗੇ ਦਾ ਜਿਹੜਾ ਕੰਮ ਸੀ, ਜਿਹੜਾ ਉਹਦਾ ਕਾਰੋਬਾਰ ਸੀ, ਉਹ ਇੱਕ ਇਨੋਵਾ ਕਾਰ ਚਲਾਉਂਦਾ ਸੀ। ਜਿਵੇਂ ਆਪਾਂ ਇਨੋਵਾ ਕਾਰ ਲੈ ਕੇ ਜਾਂਦੇ ਹੁੰਦੇ ਹਾਂ ਜਾਂ ਦਿੱਲੀ ਕਿਸੇ ਨੂੰ ਚੜਾਉਣ ਜਾਂਦੇ ਆ ਜਾਂ ਦਿੱਲੀ ਤੋਂ ਪੰਜਾਬ ਨੂੰ ਕਿਸੇ ਨੂੰ ਲੈ ਕੇ ਆਉਣੇ ਆ, ਵੀ ਉਸ ਤਰ੍ਹਾਂ ਕਿਰਾਏ ਤੇ ਗੱਡੀ ਚਲਾਉਂਦਾ ਸੀਗਾ ਇਹ। ਸੋ ਰਮਨਦੀਪ ਬੱਗੇ ਨੇ 24 ਦਾ ਪਰਚਾ ਆਪਦੇ ਪਿੰਡ ਦੇ ਨੌਜਵਾਨਾਂ ਤੇ ਕਰਵਾਇਆ ਸੀਗਾ। ਜੇ ਚਾਹੁੰਦਾ ਤਾਂ ਰਮਨਦੀਪ ਬੱਗਾ ਉਹਨਾਂ ਦਾ ਵੀ ਉਹੀ ਹਾਲ ਕਰ ਸਕਦਾ ਸੀਗਾ ਵੀ ਜੋ 7 ਹੱਤਿਆਵਾਂ ਇਹਨਾਂ ਨੇ ਕੀਤੀਆਂ ਨੇ। ਕਿਤੇ ਨਾ ਕਿਤੇ ਇਹ ਕਹਾਣੀ ਇਹਨਾਂ ਦੀ ਪੜ੍ਹ ਕੇ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਜਿਹੜੀ ਉਹਨਾਂ ਦਾ ਮੇਨ ਕਾਰਨ ਸੀ ਹੱਤਿਆਵਾਂ ਦਾ, ਇਹਨਾਂ ਦਾ ਸੰਘਰਸ਼ ਸੀ, ਇਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਸੀ, ਨਿੱਜੀ ਰੌਲਾ ਨਹੀਂ ਸੀਗਾ। ਜੇ ਚਾਹੁੰਦੇ ਤਾਂ ਉਹ ਨੌਜਵਾਨਾਂ ਦਾ ਵੀ ਇਹ ਨੁਕਸਾਨ ਕਰ ਦਿੰਦੇ ਆ। ਪਰ ਉਦੋਂ ਕਿਸੇ ਨੂੰ ਵੀ ਨਹੀਂ ਸੀ ਪਤਾ ਵੀ ਰਮਨਦੀਪ ਬੱਗਾ ਹੀ ਆ ਜੋ ਮੋਟਰਸਾਈਕਲ ਚਲਾਉਂਦਾ, ਕਤਲ ਕਰਕੇ ਉਸ ਤੋਂ ਬਾਅਦ ਸ਼ੇਰਾ ਇਟਲੀ ਚਲਿਆ ਜਾਂਦਾ ਤਾਂ ਰਮਨਦੀਪ ਬੱਗਾ ਆਪਣੇ ਕੰਮਕਾਰ ਦੁਬਾਰੇ ਫੇਰ ਕਰਨ ਲੱਗ ਜਾਂਦਾ ਗਾ। ਜਦੋਂ ਰਮਨਦੀਪ ਬੱਗੇ ਦੀ ਪਹਿਚਾਣ ਹੋ ਜਾਂਦੀ ਹੈ ਕਿ ਵੀ ਮੋਟਰਸਾਈਕਲ ਚਲਾਉਣ ਵਾਲਾ ਰਮਨਦੀਪ ਬੱਗਾ ਗਾ, ਅੱਗੇ ਦੀ ਅੱਗੇ ਫੋਟੋਆਂ ਵੀ ਪਹੁੰਚ ਜਾਂਦੀਆਂ ਨੇ, ਸਭ ਕੁਝ ਪਹੁੰਚ ਜਾਂਦਾ, ਤਾਂ ਰਮਨਦੀਪ ਬੱਗੇ ਦਾ ਪੂਰਾ ਪਿੰਡ ਪੁਲਿਸ ਵੱਲੋਂ ਘੇਰ ਲਿਆ ਜਾਂਦਾ ਗਾ। ਉਸ ਤੋਂ ਬਾਅਦ IG rank ਦਾ ਅਧਿਕਾਰੀ ਸਿਵਲ ਡਰੈਸ ਦੇ ਵਿੱਚ ਰਮਨਦੀਪ ਬੱਗੇ ਦੇ ਘਰ ਆਉਂਦਾ, ਰਮਨਦੀਪ ਬੱਗੇ ਨੂੰ ਸਵਾਲ ਕਰਦਾ। ਉਸ ਟਾਈਮ ਪਿੰਡ ਵਾਲੇ ਵੀ ਦੱਸਦੇ ਆ ਵੀ ਰਮਨਦੀਪ ਬੱਗਾ ਆਪਦੇ ਘਰੇ ਆਪਦੀ ਕਾਰ ਧੋ ਰਿਹਾ ਸੀਗਾ। ਆਈਜੀ ਰੈਂਕ ਦਾ ਅਧਿਕਾਰੀ ਰਮਨਦੀਪ ਸਿੰਘ ਬੱਗੇ ਨੂੰ ਇਹ ਗੱਲ ਕਹਿੰਦਾ ਗਾ ਵੀ ਤੇਰੀ ਗੱਡੀ ਕਿਰਾਏ ਤੇ ਕਰਾਉਣੀ ਆ, ਮਤਲਬ ਇਦਾਂ ਦੀਆਂ ਉਹਨਾਂ ਦੇ ਆਪਸ ਦੇ ਵਿੱਚ ਗੱਲਾਂ ਹੋਣ ਲੱਗ ਜਾਂਦੀਆਂ ਤੇ ਅਸੀਂ ਹਿਮਾਚਲ ਜਾਣਾਗਾ। ਤਾਂ ਰਮਨਦੀਪ ਬੱਗਾ ਕਹਿੰਦੇ ਉਸ ਸਮੇਂ ਉਸ ਨੂੰ ਜਵਾਬ ਦੇ ਦਿੰਦਾ ਵੀ ਮੈਂ ਕਿਸੇ ਦੀ ਹੋਰ ਗੱਡੀ ਭੇਜ ਦਿੰਦਾਗਾ, ਮੈਂ ਬਿਜੀ ਆ, ਮੇਰੇ ਕਿਸੇ ਰਿਸ਼ਤੇਦਾਰ ਨੇ ਬਾਹਰੋਂ ਆਉਣਾ, ਮੈਂ ਉਹਨੂੰ ਪਿਕ ਕਰਕੇ ਲਿਆਉਣਾਗਾ। ਇੰਨੇ ਨੂੰ ਹੀ ਗੱਲਾਂ ਕਰਦੇ ਕਰਾਉਂਦੇ ਕਈ ਅਧਿਕਾਰੀ ਪੁਲਿਸ ਦੇ ਹੋਰ ਆ ਜਾਂਦੇ ਆ ਜੋ ਰਮਨਦੀਪ ਬੱਗੇ ਨੂੰ ਜੱਫਾ ਮਾਰ ਲੈਂਦੇ ਆ ਤੇ ਉਸ ਤੋਂ ਬਾਅਦ ਚੁੱਕ ਕੇ ਲੈ ਜਾਂਦੇ ਆ। ਤੇ ਇਹ ਵੀ ਸਾਹਮਣੇ ਆਇਆ ਵੀ ਜਦੋਂ ਰਮਨਦੀਪ ਸਿੰਘ ਬੱਗਾ ਅਰੈਸਟ ਹੋ ਜਾਂਦਾ ਗਾ, ਉਸ ਤੋਂ ਬਾਅਦ 4 ਪਿੰਡਾਂ ਦੀਆਂ ਪੰਚਾਇਤਾਂ ਟਰਾਲੀਆਂ ਭਰ ਕੇ ਜਿੱਥੇ ਰਮਨਦੀਪ ਬੱਗੇ ਨੂੰ ਰੱਖਿਆ ਗਿਆ ਹੁੰਦਾਗਾ ਉਹਦੇ ਮੂਹਰੇ ਜਾ ਕੇ ਧਰਨਾ ਲਾ ਦਿੰਦੀਆਂ ਨੇ। ਇਹ ਕਿਰਤ ਕਰਕੇ ਖਾਣ ਵਾਲਾ ਨੌਜਵਾਨ ਆ, ਤੁਸੀਂ ਇਹਦੇ ਤੇ ਨਜਾਇਜ਼ ਝੂਠੇ ਇਲਜ਼ਾਮ ਲਾ ਕੇ, ਝੂਠੇ ਪਰਚੇ ਪਾ ਕੇ ਇਸ ਨੌਜਵਾਨ ਨੂੰ ਚੱਕਿਆਗਾ, ਵੀ ਇਸ ਨੂੰ ਰਿਹਾ ਕਰੋ। ਰਮਨਦੀਪ ਸਿੰਘ ਬੱਗੇ ਵੱਲੋਂ ਹੀ ਮੰਨ ਲਿਆ ਜਾਂਦਾਗਾ ਵੀ ਹਾਂ, ਮੈਂ ਇਹ ਕੰਮ ਕੀਤੇ ਹੈਗੇ, ਤੇ ਰਮਨਦੀਪ ਸਿੰਘ ਬੱਗੇ ਵੱਲੋਂ ਹੀ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ, ਅਪੀਲ ਕੀਤੀ ਜਾਂਦੀ ਹੈ ਜਾਂ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਆਪੋ ਆਪਣੇ ਘਰਾਂ ਨੂੰ ਚਲੇ ਜਾਓ, ਇਹ ਜੋ ਘਟਨਾਕ੍ਰਮ ਹੋਏ ਆ, ਜੋ ਹੱਤਿਆਵਾਂ ਹੋਈਆਂ ਨੇ, ਉਸ ਦੇ ਵਿੱਚ ਮੇਰਾ ਹੀ ਰੋਲ ਆ। ਤਾਂ ਉਹ ਲੋਕ ਵੀ ਹੈਰਾਨ ਹੁੰਦੇ ਆ ਵੀ ਐਨਾ ਨਰਮ ਮੁੰਡਾ, ਕਰਕੇ ਖਾਣ ਵਾਲਾ ਮੁੰਡਾ, ਇਹ ਦੂਸਰਾ ਰੂਪ ਇਹਦਾ ਕਿਹੜਾ ਗਾ? ਉਹ ਲੋਕ ਸਾਰੇ ਉੱਥੋਂ ਉੱਠ ਜਾਂਦੇ ਆ ਤੇ ਰਮਨਦੀਪ ਸਿੰਘ ਬੱਗੇ ਦਾ 4 ਤੋਂ 5 ਦਿਨਾਂ ਦੀ ਇੰਟਰੋਗੇਸ਼ਨ ਹੁੰਦੀ ਆ। ਥਰਡ ਡਿਗਰੀ ਹੋਣਾ ਹੀ ਸੀ, ਕਿਉਂਕਿ ਕਾਨੂੰਨ ਦੇ ਲਈ ਉਹ ਗਲੇ ਦੀ ਹੱਡੀ ਬਣ ਚੁੱਕੇ ਸੀਗੇ। ਇੰਟਰੋਗੇਸ਼ਨ ਦੇ ਵਿੱਚ ਰਮਨਦੀਪ ਬੱਗਾ ਮੂੰਹ ਆਪਣਾ ਨਹੀਂ ਖੋਲਦਾ। ਉਹਦਾ ਕਾਰਨ ਇਹ ਹੁੰਦਾਗਾ ਵੀ ਮੈਂ ਫੜਿਆ ਗਿਆ, 4 ਤੋਂ 5 ਦਿਨ ਮੈਂ ਸਮਾਂ ਬਿਤਾਵਾਂ ਤਾਂ ਕਿ ਮੇਰੇ ਜਿਹੜੇ ਦੂਸਰੇ ਸਾਥੀ ਆ, ਦੂਸਰਾ ਸਾਥੀ ਜੋ ਹਰਦੀਪ ਸਿੰਘ ਸ਼ੇਰਾ, ਉਸ ਨੂੰ ਪਤਾ ਲੱਗ ਜੇ ਵੀ ਮੈਂ ਫੜਿਆ ਗਿਆ ਜਾਂ ਮੇਰੇ ਹੋਰ ਬੰਦਿਆਂ ਤੱਕ ਵੀ ਮੈਸੇਜ ਪਹੁੰਚ ਜੇ, ਉਹ ਆਪਣੇ ਆਪ ਨੂੰ ਸੇਫ ਕਰ ਜਾਣ ਤੇ ਉਹ ਇੱਥੋਂ ਨਿਕਲ ਜੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਰਦੀਪ ਸਿੰਘ ਸ਼ੇਰਾ ਕਤਲ ਕਰਕੇ ਇਟਲੀ ਚਲਿਆ ਜਾਂਦਾ ਸੀਗਾ, ਇਟਲੀ ਤੋਂ ਬਾਅਦ ਵਾਪਸ ਆਉਂਦਾ ਸੀਗਾ। ਉਵੇਂ ਰਮਨਦੀਪ ਬੱਗਾ ਵਾਰਦਾਤ ਨੂੰ ਅੰਜਾਮ ਦੇ ਕੇ ਆਪਣਾ ਕੰਮ ਕਰਨ ਲੱਗ ਜਾਂਦਾ ਸੀਗਾ, ਆਪਦੀ ਗੱਡੀ ਦੁਬਾਰੇ ਫਿਰ ਚਲਾਉਣ ਲੱਗ ਜਾਂਦਾ ਸੀਗਾ। ਪਰ ਇਹ ਅਗਲੇ ਭਾਗ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ। ਇਹ ਕੋਈ ਕਾਰਨ ਆ ਵੀ ਮੈਂ ਇਹ ਭਾਗ ਛੋਟੇ ਬਣਾ ਰਿਹਾ, ਪੂਰੇ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਇਸ ਕਹਾਣੀ ਦੀ ਸਮਝ ਆ ਜੇ ਵੀ ਉਸ ਤੋਂ ਬਾਅਦ ਹਰਦੀਪ ਸਿੰਘ ਸ਼ੇਰਾ ਇਟਲੀ ਨੂੰ ਨਿਕਲ ਸਕਦਾ ਸੀਗਾ। ਇਹ ਪੁਲਿਸ ਵੱਲੋਂ ਕੀਤੇ ਖੁਲਾਸੇ ਆ। ਜਦੋਂ ਉਸ ਨੂੰ ਪਤਾ ਲੱਗਿਆ ਵੀ ਰਮਨਦੀਪ ਸਿੰਘ ਬੱਗਾ ਚੱਕਿਆ ਗਿਆ, ਪਰ ਉਹਨੇ ਨਹੀਂ ਬਾਹਰ ਜਾਣਾ, ਇਹੀ ਨਹੀਂ ਸਮਝਿਆ ਵੀ ਮੈਂ ਰਮਨਦੀਪ ਸਿੰਘ ਬੱਗੇ ਨੂੰ ਛੱਡ ਕੇ ਚਲਿਆ ਜਾਵਾਂ। ਹਾਲਾਂਕਿ ਇਹਨਾਂ ਦੀਆਂ ਮੁਲਾਕਾਤਾਂ ਸੀਮਤ ਹੀ ਸੀਗਾ। ਉਹਨੇ ਫਿਰ ਬਾਹਰ ਜਾਣ ਨੂੰ ਠੁੱਡਾ ਮਾਰਿਆ। ਉਹ ਅਗਲੇ ਭਾਗ ਦੇ ਵਿੱਚ ਮੈਂ ਕੁਝ ਗੱਲਾਂ ਜ਼ਿਕਰ ਕਰੂੰਗਾ, ਇਕਬਾਲਪ੍ਰੀਤ ਭਲਵਾਨ ਦਾ ਜ਼ਿਕਰ ਕਰੂੰਗਾ, ਬਹਾਦਰ ਦਾ ਜ਼ਿਕਰ ਕਰੂੰਗਾ। ਤੇ ਇੱਕ ਗੱਲ ਹੋਰ ਇਹਦੇ ਵਿੱਚ ਮੈਂਸ਼ਨ ਕਰਨੀ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਰਮਨਦੀਪ ਬੱਗੇ ਦੇ ਉੱਪਰ ਹਮਲਾ ਕੀਤਾ ਸੀ ਨਾ, ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਗਾ ਵੀ 7 ਕਤਲਾਂ ਨੂੰ ਅੰਜਾਮ ਦੇਣ ਵਾਲੇ ਰਮਨਦੀਪ ਬੱਗਾ ਇਹ ਨੌਜਵਾਨ ਹੈਗਾ, ਇਹ ਉਹੀ ਸਾਡੇ ਪਿੰਡ ਦਾ ਰਮਨਦੀਪ ਬੱਗਾ ਗਾ, ਤਾਂ ਉਹ ਲੋਕ ਜਾ ਕੇ ਰਮਨਦੀਪ ਬੱਗੇ ਦੇ ਪਿਓ ਦੇ ਪੈਰੀਂ ਪੈ ਜਾਂਦੇ ਆ ਵੀ ਸਾਨੂੰ ਬਖਸ਼ ਲਓ, ਸਾਨੂੰ ਪਤਾ ਨਹੀਂ ਸੀ। ਇਹ ਵੀ ਗੱਲ ਸੱਚ ਆ। ਉਸ ਤੋਂ ਬਾਅਦ ਜਦੋਂ ਰਮਨਦੀਪ ਬੱਗਾ ਜੇਲ੍ਹ 'ਚ ਸੀ ਤਾਂ ਉਹ ਜੇਲ੍ਹ 'ਚ ਜਾ ਕੇ ਰਮਨਦੀਪ ਬੱਗੇ ਤੋਂ ਮਾਫੀ ਮੰਗ ਕੇ ਆਉਂਦੇ ਆ। ਰਮਨਦੀਪ ਬੱਗੇ ਨੇ ਉਹਨਾਂ ਤੇ ਕੋਈ ਵਾਧਾ ਨਹੀਂ ਕੀਤਾ। ਉਹਦਾ ਕਾਰਨ ਇਹ ਸੀ, ਉਹਨੇ ਆਪਦੀ ਨਿੱਜੀ ਲੜਾਈ ਨਹੀਂ ਲੜੀ। ਜੋ ਉਹਨੇ ਸੰਘਰਸ਼, ਜੋ ਉਹਨੇ ਸੋਚਿਆ ਸੀ ਜਾਂ ਉਹ ਕਿਸੇ ਤੋਂ ਪ੍ਰਭਾਵਿਤ ਹੋਇਆ ਸੀ, ਉਹਨੇ ਉਹ ਸਿਰਫ ਸੰਘਰਸ਼ ਲੜਿਆ। ਸੋ ਉਸ ਤੋਂ ਬਾਅਦ ਜਦੋਂ 4 ਤੋਂ 6 ਦਿਨ ਜਦੋਂ ਅੰਨਾ ਤਸ਼ੱਦਦ ਰਮਨਦੀਪ ਸਿੰਘ ਬੱਗੇ ਤੇ ਹੁੰਦਾ। ਤਾਂ ਉਸ ਨੂੰ ਪੁੱਛਿਆ ਜਾਂਦਾ ਵੀ ਜੋ ਤੇਰੇ ਨਾਲ ਸ਼ੂਟਰ ਆ ਉਹ ਕੌਣ ਆ, ਉਸ ਦੀ ਪਹਿਚਾਣ ਦੱਸ। ਤਾਂ ਰਮਨਦੀਪ ਸਿੰਘ ਬੱਗਾ ਉਹਨਾਂ ਨੂੰ ਇਹ ਗੱਲ ਕਲੀਅਰ ਕਰਦਾਗਾ ਵੀ ਉਸ ਨੌਜਵਾਨ ਬਾਰੇ ਮੈਂ ਨਹੀਂ ਜਾਣਦਾ, ਮੈਨੂੰ ਇੰਨਾ ਪਤਾਗਾ ਵੀ ਉਹ ਇਟਲੀ ਜਾਂਦਾ ਆਉਂਦਾਗਾ, ਉਸ ਦੇ ਸ਼ੇਰ ਬਣਿਆ ਵਾ ਤੇ ਮੰਜੀ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਵੱਲ ਉਹ ਰਹਿੰਦਾਗਾ ਤੇ ਬਹੁਤ ਮਹਿੰਗੀ ਜਿੰਮ ਦੇ ਵਿੱਚ ਉਹ ਲੱਗਿਆ ਵਾਗਾ, ਵਰਜਿਸ਼ ਕਰਦਾਗਾ। ਇੰਨੀ ਕੁ ਜਾਣਕਾਰੀ ਮੈਨੂੰ ਉਸ ਬਾਰੇ ਹੈ। ਸੋ ਬਾਕੀ ਗੱਲਾਂ, ਬਾਕੀ ਕਹਾਣੀ ਅਗਲੀ ਰਿਪੋਰਟ ਦੇ ਵਿੱਚ ਤੁਹਾਨੂੰ ਮੈਂਸ਼ਨ ਕਰਕੇ ਦੱਸਾਂਗੇ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਅਗਲੀ ਕਹਾਣੀ ਦੇ ਵਿੱਚ ਬਹੁਤ ਦਿਲਚਸਪ ਗੱਲਾਂ ਨੇਗੀਆਂ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਗੱਲਾਂ ਦੱਸਦੀ ਹਾਂ ਵੀ ਜੇ ਹਰਦੀਪ ਸਿੰਘ ਸ਼ੇਰਾ ਚਾਹੁੰਦਾ ਉਹ ਇਟਲੀ ਜਾ ਸਕਦਾ ਸੀਗਾ, ਕਿਉਂਕਿ ਉਹਨੂੰ ਬੜੇ ਟਾਈਮ ਰਹਿੰਦੇ ਪਤਾ ਲੱਗ ਗਿਆ ਸੀਗਾ, ਪਰ ਉਹਨੇ ਨਹੀਂ ਇਹ ਚੰਗਾ ਸਮਝਿਆ ਵੀ ਮੈਂ ਆਪਣੇ ਨਾਲ ਦੇ ਨੂੰ ਛੱਡ ਕੇ ਜਾਊਂਗਾ। ਅਗਲੇ ਭਾਗ ਦੇ ਵਿੱਚ ਮੈਂ ਕਲੀਅਰ ਕਰੂੰ ਤੇ ਅਗਲੇ ਭਾਗ ਦੇ ਵਿੱਚ ਮੈਂ ਇਹ ਵੀ ਗੱਲ ਬੜੇ ਬੇਬਾਕ ਤਰੀਕੇ ਨਾਲ ਕਲੀਅਰ ਕਰੂੰ, ਜਦੋਂ ਇਹਨਾਂ ਨੇ ਰੋਪੜ ਜੇਲ੍ਹ ਦੇ ਵਿੱਚ ਨਿਸ਼ਾਂਤ ਸ਼ਰਮੇ ਤੇ ਹਮਲਾ ਕੀਤਾ, ਉਦੋਂ ਵੀ ਜਦੋਂ ਇੱਕ ਰਾਤ ਪਹਿਲਾਂ ਪਲੈਨਿੰਗ ਬਣੀ, ਬਹੁਤ ਲੋਕ ਸੀ, ਜਿਵੇਂ ਮੈਂ ਅਕਸਰ ਕਹਿ ਦਿੰਦਾ ਡੀਂਗਾ ਮਾਰਨ ਵਾਲੇ, ਤੇ ਜਦੋਂ ਸਵੇਰ ਹੋ ਜਾਂਦੀ ਆ ਤੇ ਕਹਿੰਦੇ ਆ ਵੀ ਆਜੋ ਆਪਾਂ ਹਮਲਾ ਕਰਦੇ ਆ ਉਹਦੇ ਤੇ, ਤਾਂ ਉਦੋਂ ਸਿਰਫ ਤਿੰਨ ਹੀ ਰਹਿ ਜਾਂਦੇ ਆ, ਰਮਨਦੀਪ ਸਿੰਘ ਬੱਗਾ ਤੇ ਨਾਲ ਇਕਬਾਲ ਪ੍ਰੀਤ ਤੇ ਨਾਲ ਬਹਾਦਰ ਸਿੰਘ ਲਖਨੌਰ। ਇਹ ਨੌਜਵਾਨਾਂ ਦਾ ਜ਼ਿਕਰ ਮੈਂ ਕਰੂੰਗਾ। ਸੋ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ, ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ, ਆਪਣਾ ਚੈਨਲ ਤੇਜਪ੍ਰੀਤ ਟਾਕ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ, ਇੰਸਟਾਗ੍ਰਾਮ ਨੂੰ ਵੀ ਫੋਲੋ ਕਰਿਓ। ਜੇ ਕਿਸੇ ਨੇ ਸੰਪਰਕ ਕਰਨਾ ਸਾਡੇ ਨਾਲ ਸਨੈਪਚੈਟ, ਇੰਸਟਾਗ੍ਰਾਮ ਦੁਆਰਾ ਵੀ ਕਰ ਸਕਦਾ ਹੈ। ਨਵੇਂ ਦਿਨ ਨਵੀਂ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।